ਸ਼ਖਸੀਅਤ ਨੂੰ ਦੇਖ ਰਹੇ ਹੋ। ਅੱਜ ਦੀ ਇਹ ਮੁਲਾਕਾਤ ਖਾਸ ਹੋਣ ਵਾਲੀ ਹੈ, ਉਹਦਾ ਇੱਕ ਕਾਰਨ ਹੈ ਕਿਉਂਕਿ ਮੇਰੇ ਨਾਲ ਅੱਜ ਫਰੇਮ ਦੇ ਵਿੱਚ ਨਵਕਿਰਨ ਜੀ ਨੇ, ਜੋ ਕਿ ਨਵਕਿਰਨ ਨਰਸਿੰਗ ਕਲਾਸਿਸ ਰਨ ਕਰਦੇ ਆ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਅਸੀਂ ਬੈਠੇ ਹਾਂ ਸਟੂਡੀਓ ਦੇ ਅੰਦਰ। ਜਦੋਂ ਮੈਂ ਆਪਣੇ ਚੈਨਲ ਦੇ ਉੱਪਰ ਅਸੀਂ ਗੱਲਬਾਤ ਕਰਦੇ ਹਾਂ ਨਰਸਿੰਗ ਰਿਲੇਟਡ, ਤਾਂ ਬਹੁਤ ਸਾਰੇ ਸਵਾਲ ਆਉਂਦੇ ਆ, ਬਹੁਤ ਸਾਰੇ ਕੁਐਸਚਨਸ ਹੁੰਦੇ ਆ ਨਰਸਿੰਗ ਰਿਲੇਟਡ। ਔਰ ਮੈਂ ਆਫ the camera ਵੀ ਜ਼ਿਕਰ ਕਰ ਰਿਹਾ ਸੀਗਾ ਕਿ ਜਦੋਂ ਅਸੀਂ ਕੋਈ ਨਰਸਿੰਗ ਰਿਲੇਟਡ ਜੌਬ ਹੈ, ਹਾਇਰਿੰਗ ਹੈ, ਕੋਈ ਕੋਰਸ ਕਰਨਾ ਹੈ, ਗਾਈਡੈਂਸ ਚਾਹੀਦੀ ਹੈ, ਤਾਂ ਬਹੁਤ ਸਾਰੇ ਸਵਾਲ ਪੁੱਛਦੇ ਨੇ। ਮੈਨੂੰ ਵੀ ਬਹੁਤ ਸਾਰੇ ਸਵਾਲ ਪੁੱਛੇ ਜਾਂਦੇ ਆ ਕਿ ਇਹਦੇ ਬਾਰੇ ਦੱਸੋ। ਹੁਣ ਮੇਰੀ ਐਕਸਪਰਟੀਜ਼ ਤਾਂ ਇਸ ਫੀਲਡ 'ਚ ਨਹੀਂ ਹੈ, ਬਟ ਮੇਰਾ ਕੰਮ ਨਿਊਜ਼ ਵਾਲਾ ਹੋਣ ਕਰਕੇ ਮੈਂ ਤੁਹਾਨੂੰ ਨਿਊਜ਼ ਅਪਡੇਟਸ ਜਿਹੜੇ ਆ ਪ੍ਰੋਵਾਈਡ ਕਰਵਾਉਣਾ ਰਹਿਣਾ। ਪਰ ਇਸ ਅੱਜ ਦੇ ਇੰਟਰਵਿਊ ਦੇ ਵਿੱਚ ਤੁਹਾਡੇ ਜਿਹੜੇ ਕੋਈ ਸੀਰੀਅਸ ਡੈਡੀਕੇਟਿਡ ਸਵਾਲ ਨੇ, ਉਹਨਾਂ ਦੇ ਜਵਾਬ ਆਪਾਂ ਤੁਹਾਨੂੰ ਦੇਵਾਂਗੇ। ਇੱਧਰ TikTok ਵਾਲੇ ਜਿਹੜੇ ਫੋਨਸ ਦੇ ਉੱਪਰ ਅਸੀਂ ਲਾਈਵ ਆ, ਔਰ ਬਾਕੀ ਇਹ ਪ੍ਰੋਗਰਾਮ ਤੁਸੀਂ Canadian Sath ਟੀਵੀ ਦੇ Facebook ਐਂਡ YouTube ਤੇ ਬਾਅਦ ਦੇ ਵਿੱਚ ਦੇਖ ਸਕਦੇ ਹੋ। ਸੋ ਪਹਿਲਾਂ ਸਵਾਗਤ ਕਰਦੇ ਹਾਂ ਔਰ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਨਵਕਿਰਨ ਜੀ, ਬਹੁਤ ਬਹੁਤ ਸਵਾਗਤ ਹੈ Canadian Sath ਟੀਵੀ ਦੇ ਉੱਪਰ।
Thank you so much, Tejinder, thank you so much.
Navkiran ਜੀ, ਮੈਂ ਚਾਹੂੰਗਾ ਤੁਸੀਂ ਥੋੜਾ ਜਿਹਾ ਪਹਿਲਾਂ ਆਪਣੇ ਬਾਰੇ ਵੀ ਦੱਸ ਦਿਓ ਵੀ ਤੁਸੀਂ ਕੈਨੇਡਾ ਕਦੋਂ ਆਏ ਔਰ ਤੁਹਾਡਾ ਬੈਕਗ੍ਰਾਉਂਡ ਜੋ ਸਟੱਡੀਜ਼ ਰਿਲੇਟਡ ਕੀ ਰਿਹਾ ਹੈਗਾ।
ਹਾਂਜੀ ਤੇਜਿੰਦਰ ਜੀ, ਫਸਟ ਆਫ ਆਲ ਜਿੰਨੇ ਵੀ ਤੁਹਾਡੇ ਸਰੋਤੇ ਸਾਨੂੰ Canadian Sath ਟੀਵੀ ਦੇ ਥਰੂ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ
ਦੇਖੋ ਜੀ, ਮੈਂ ਇੱਕ ਰਜਿਸਟਰਡ ਨਰਸ ਹਾਂ ਓਨਟਾਰੀਓ ਦੇ ਵਿੱਚ, ਠੀਕ ਹੈ ਜੀ, ਤੇ ਮੇਰੇ ਕੋਲ ਰਜਿਸਟਰਡ ਪ੍ਰੈਕਟੀਕਲ ਨਰਸ ਲਾਇਸੈਂਸ ਵੀ ਹੈਗਾ ਹੈ।
ਜੀ ਜੀ ਠੀਕ ਜੀ
ਸੋ ਬੇਸਿਕਲੀ ਮੇਰਾ ਜਿਹੜਾ ਬੈਕਗ੍ਰਾਉਂਡ ਹੈਗਾ, ਆਬਵੀਅਸਲੀ ਉਹ ਨਰਸਿੰਗ ਦਾ ਰਿਹਾ ਹੈ।
ਜੀ।
ਮੇਰੀ ਗ੍ਰੈਜੂਏਸ਼ਨ ਜਿਹੜੀ ਆ, ਉਹ ਵੀ ਪੰਜਾਬ ਦੇ ਟੌਪ ਮੋਸਟ ਕਾਲਜ ਵਿੱਚੋਂ ਸੀਗੀ, that is Government Medical College Rajindra Hospital, Patiala.
ਜੀ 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 ਜੀ
And ਮੇਰੀ ਪੋਸਟ ਗ੍ਰੈਜੂਏਸ਼ਨ ਯਾਨੀ ਕਿ M S C nursing from P G I M E R Chandigarh, ਜੋ ਕਿ India the one of the top most university ਹੈਗੀ ਹੈ।
ਚੰਡੀਗੜ੍ਹ ਜੀ।
ਹਾਂਜੀ, ਚੰਡੀਗੜ੍ਹ। ਤੇ ਉਸ ਤੋਂ ਬਾਅਦ ਜਦੋਂ ਮੈਂ